ਮੈਂ ਇੱਕ ਬੇਨਤੀ ਜ਼ਰੂਰ ਕਰਾਂਗਾ, ਹੁਣ ਸੰਘਰਸ਼, ਜਿਵੇਂ ਆਪਣੇ ਲੀਡਰ ਸਾਹਿਬਾਨ ਕਹਿੰਦੇ ਨੇ ਕਿ ਸੰਘਰਸ਼ ਨੂੰ ਤੇਜ਼ ਕਰਨਾ ਪਵੇਗਾ, ਕਿਉਂਕਿ ਜੇ ਸਰਕਾਰਾਂ ਸਾਡਾ ਇਹਨਾਂ ਸਾਡੇ ਦਿੱਤੇ ਹੋਏ ਜਿਹੜੇ ਅੱਜ ਆਪਾਂ ਇਹਨਾਂ ਨੂੰ ਮੰਗ ਪੱਤਰ ਦੇਣੇ ਆ, ਜੇ ਉਹ ਮੰਗ ਪੱਤਰਾਂ ਨੂੰ ਨਹੀਂ ਪੜ੍ਹਦੇ, ਨਹੀਂ ਉੱਤੇ ਕੋਈ ਵਿਚਾਰਦੇ, ਤੇ ਸਾਨੂੰ ਸੰਘਰਸ਼ ਤੇਜ਼ ਕਰਨਾ ਪਵੇਗਾ। ਜਿਵੇਂ ਬੜਾ ਸਮਾਂ ਪਹਿਲਾਂ ਆਪਾਂ ਇਹਨਾਂ ਮੁੱਦਿਆਂ ਦੇ ਉੱਪਰ, ਜਿਹਦੇ ਚੰਡੀਗੜ੍ਹ ਦਾ ਮੁੱਦਾ ਵੀ ਆਉਂਦਾ ਸੀ, ਵਾਤਾਵਰਨ ਦਾ, ਪਾਣੀ ਦਾ, ਇਹ ਸਾਰੇ ਮੁੱਦਿਆਂ ਤੇ ਪਹਿਲਾਂ ਵੀ ਤਿਆਰੀ ਕੀਤੀ ਸੀ ਕਿ ਆਪਾਂ ਚੰਡੀਗੜ੍ਹ ਜਾ ਕੇ ਧਰਨਾ ਦੇਵਾਂਗੇ, ਇਹ ਸਰਕਾਰ ਦੇ ਕੰਨਾਂ ਤੱਕ ਆਵਾਜ਼ ਉਠਾਵਾਂਗੇ। ਪਰ ਸਮੇਂ ਦੇ ਨਾਲ ਉਸ ਸਮੇਂ ਨੂੰ, ਨਜ਼ਾਕਤ ਨੂੰ ਵੇਖਦਿਆਂ ਲੀਡਰ ਸਾਹਿਬਾਨਾਂ ਨੇ ਉਹਨੂੰ ਪੈਂਡਿੰਗ ਪਾਇਆ ਸੀ ਕਿ ਚਲੋ ਸਮਾਂ ਲੰਘੇ, ਮੰਗ ਪੱਤਰ ਦਿੰਦੇ ਰਹੇ ਹਾਂ। ਅੱਜ ਫਿਰ ਮੰਗ ਪੱਤਰ ਦੇਣ ਲਈ ਪਹੁੰਚੇ ਹਾਂ। ਮੰਗ ਪੱਤਰ ਦੇਣ ਤੋਂ ਬਾਅਦ ਜਿਵੇਂ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਆਵੇਗੀ, ਇਸੇ ਤਰ੍ਹਾਂ ਹੀ ਆਪਾਂ ਨੂੰ ਟਰਾਲੀਆਂ, ਟਰੈਕਟਰ ਤੇ ਗੱਡੀਆਂ ਜਦੋਂ ਕਹਿਣਗੇ ਚੰਡੀਗੜ੍ਹ ਵੀ ਆਪਾਂ ਨੂੰ ਖੜਨੀਆਂ ਪੈਣਗੀਆਂ, ਆਪਾਂ ਚੱਲਾਂਗੇ ਸਾਰੇ ਰਲ ਕੇ ਉੱਥੇ। ਪਰ ਜਿਹੜਾ ਮੁੱਦਾ ਸਾਡੇ ਲੀਡਰ ਸਾਹਿਬਾਨਾਂ ਨੇ ਸਾਨੂੰ ਦੱਸੇ ਨੇ ਕਿ ਸਾਡਾ ਇੱਕ ਫਰਜ਼ ਬਣਦਾ ਹੈ ਕਿ ਅਸੀਂ ਪਹਿਲਾਂ ਸਰਕਾਰ ਦੇ ਨੁਮਾਇੰਦਿਆਂ ਦੇ ਕੋਲ ਜਾ ਕੇ ਆਪਣੇ ਮੰਗ ਪੱਤਰ ਦਈਏ। ਬੜੇ ਪਿਆਰ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਇਸ ਗਰਮੀ ਵਿੱਚ, ਇਹ ਵੀ ਇੱਕ ਦੁਖਦਾਈ ਹੈ, ਸਮਾਂ ਵੀ ਕੱਢਦੇ ਕੰਮਾਂ ਚੋਂ ਸਾਰੇ ਆਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਆਜ਼ਾਦ ਕਿਸਾਨ ਸੰਘਰਸ਼ ਕਮੇਟੀ ਪੰਜਾਬ, ਉਹਨਾਂ ਵੱਲੋਂ ਤੁਹਾਡਾ ਤਹਿ ਦਿਲੋਂ ਧੰਨਵਾਦ ਹੈ। ਤੁਸੀਂ ਸਾਰੇ ਹੀ ਸਰੀਰ ਕਰਕੇ ਵੀ ਇੱਥੇ ਧੁੱਪ ਛਾਂ ਝੱਲਦੇ ਹੋ ਤੇ ਸਾਰੇ ਚੱਲ ਕੇ ਆਏ ਹੋ, ਬਹੁਤ ਬਹੁਤ ਧੰਨਵਾਦ। ਜਿਵੇਂ ਸਾਡੇ ਲੀਡਰ ਸਾਹਿਬਾਨ ਸਾਨੂੰ ਸੇਧ ਦੇਣਗੇ, ਉਸੇ ਤੇ ਆਪਾਂ ਅੱਗੇ ਚੱਲਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।